ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ੀਆਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਵੀਰ ਗੁਰਵਿੰਦਰ ਸਿੰਘ ਹੋਣਾ ਦੇ ਘਰ ਆਏ ਆ ਦੋਸਤੋ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਮਖੂ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ। ਜਦੋਂ ਮਖੂ ਤੋਂ ਆਪਾਂ ਜੀਰੇ ਨੂੰ ਆਉਣੇ ਆ ਤੇ ਚੜ੍ਹਦੇ ਪਾਸੇ ਵੱਲ ਪਿੰਡ ਮਖੂ ਤੋਂ ਪੰਜ ਕਿਲੋਮੀਟਰ ਦੀ ਦੂਰੀ ਆ, ਜੀਰੇ ਰੋਡ ਤੇ ਇਹ ਪਿੰਡ ਆ ਦੋਸਤੋ ਸ਼ੀਆਪਾੜੀ। ਪੀਰ ਮੁਹੰਮਦ ਪਿੰਡ ਲਹਿਰਾ, ਇਹ ਪਿੰਡ ਵੀ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤਰੀਕ ਦੋਸਤੋ ਅੱਜ ਪੱਚੀ ਮਾਰਚ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ। ਇੱਕ ਵਾਰ ਤੁਹਾਨੂੰ ਜਰਸੀ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਦਿਖਾਵਾਂਗੇ ਗੱਬਣ, ਤੇ ਇੱਕ ਇਧਰ ਐਚ ਐਫ ਬਰੀਡ ਦੇ ਵਿੱਚ ਵਹਿੜ ਜਿਹੜੀ ਦੋਸਤੋ ਬਿਲਕੁਲ ਸੂਈ ਸਵਾਈ ਆ। ਟਾਈਮ ਵੀਰ ਤੋਂ ਪੁੱਛ ਲਾਂਗੇ ਕੀ ਮਿਲਕ ਰਿਕਾਰਡ ਆ, ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਉਹ ਪੂਰੀ ਗੱਲਬਾਤ ਕਰ ਲਾਂਗੇ ਆਪਾਂ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਲੈਂਦੇ ਆ ਜਾਣਕਾਰੀ ਵਧੇਰੇ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਜੀ।
ਅੱਛਾ ਵੀਰ ਗੁਰਵਿੰਦਰ, ਥੋੜਾ ਵੀਡੀਓ ਵਾਲਾ ਕੰਮ ਲੇਟ ਹੋ ਜਾਂਦਾ ਵੈਸੇ, ਚਲੋ ਪਸ਼ੂ ਤਾਂ ਮੇਨ ਅੱਡੇ ਤੇ ਆਪਣੇ ਕਿੱਲੇ ਤੋਂ ਉੱਪਰੋਂ ਸੇਲ ਹੁੰਦੇ ਰਹਿੰਦੇ ਆ।
ਹਾਂਜੀ, ਉਹ ਵਿਕੀ ਜਾਂਦੇ ਆ ਵੈਸੇ ਹੀ, ਫਿਰ ਕਈ ਵਾਰ ਬਣਵਾ ਲਈਦੀ ਫਿਰ ਯਾਰ, ਨਾਲੇ ਇੰਨੇ ਨਾਲ ਤੁਹਾਨੂੰ ਮਿਲ ਲਈਦਾ।
ਠੀਕ ਹੈ ਜੀ। ਆ ਚਲੋ ਆਮੋ ਸਾਹਮਣੇ ਆ ਜਾਈਦਾ ਇੰਨੇ ਨਾਲ ਬਹਾਨੇ।
ਹਾਂਜੀ ਹਾਂਜੀ, ਇੱਕ ਤੁਸੀਂ ਹੁਣ ਬਿਜੀ ਰਹਿੰਦੇ ਨਾ ਵੀਡੀਓ ਵਾਵਾ ਤੇ ਫਿਰ ਉਹ ਫਿਰ ਹੋ ਜਾਂਦਾ ਫਿਰ ਕਈ ਵਾਰ।
ਹਾਂਜੀ ਹਾਂਜੀ, ਆ ਸਹੀ ਹੈ ਜੀ, ਸਹੀ ਹੈ।
ਹਾਂਜੀ
ਅੱਛਾ ਵੀਰ ਗੁਰਵਿੰਦਰ, ਅੱਜ ਆਪਣੇ ਕੋਲ ਦੋ ਵਹਿੜਾਂ ਨੇ, ਇੱਕ ਗੱਬਣ ਆ ਤੇ ਇੱਕ ਸੂਈ ਸਵਾਈ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਪਹਿਲੇ ਸ਼ੁਰੂਆਤ ਜਿਹੜੀ ਆ ਵੀਰ ਗੁਰਵਿੰਦਰ ਆਪਾਂ ਗੱਬਣ ਤੋਂ ਇਸ ਵਹਿੜ ਤੋਂ ਕਰ ਲਈਏ।
ਹਾਂਜੀ। ਇਹ ਦੂ-
ਇਹ ਨਸਲ ਬਰੀਡ ਦੇ ਵਿੱਚ ਆ ਗਈ ਹੈ ਜੀ ਕਿਹੜੀ?
ਇਹ ਸਾਹੀਵਾਲ ਚ ਕ੍ਰੋਸ ਆ ਮੰਨ ਲਓ ਜਰਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੰਨ ਲਓ ਹੁਣ ਤਾਂ ਇਹ ਹੁਣ ਤਾਂ ਇਹ ਬਹੁਤ ਵਧੀਆ ਚ- ਚੱਲਣ ਵਾਲੀ, ਕਿਉਂਕਿ ਗਰਮੀ ਦੇ ਵਿੱਚ ਨਜ਼ਾਰਾ ਇਹ ਬਹੁਤ ਵਧੀਆ ਵਾ।
ਤੇ ਸੂਆ ਇਹ ਕਿੰਨਵਾਂ ਸੂੰਦੀ? ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਦੂਜਾ ਸੂਆ ਸੂਣਾ ਹੁਣ ਇਹਨੇ।
ਤੇ ਦੂਜਾ ਸੂਆ, ਦਿਨ ਕਿੰਨੇ ਕੁ ਲੈਂਦੀ ਆ?
ਹਾਂਜੀ, ਦਿਨ ਵੀਰੇ ਜੇ ਲੈ ਜਾਊ ਛੇ।
ਛੇਕ ਲੈ ਜੂਗੀ।
ਹਾਂਜੀ
ਲਓ ਦੋਸਤੋ, ਛੇ ਕੁ ਦਿਨ ਹਜੇ ਸਮਾਂ ਪੈਂਡਿੰਗ ਆ ਤੇ ਦੂਜਾ ਸੂਆ ਇਸ ਬੈਟ ਨੇ ਸੂਣਾ, ਜਰਸੀ ਹੈ ਸਾਹੀਵਾਲ ਦਾ ਕ੍ਰੋਸ। ਤੇ ਕਲਰ ਤੁਸੀਂ ਵੇਖ ਲਓ, ਬਦਾਮੀ ਜਾਂ ਕਲਰ, ਰੈੱਡ ਕਲਰ ਵੀ ਆਪਾਂ ਕਹਿ ਦਿੰਦੇ ਆ। ਠੀਕ ਹੈ ਜੀ। ਬਾਕੀ ਥਣ ਥੁਣ ਗੋਲ ਆ, ਤੁਹਾਨੂੰ ਪੂਰਾ ਤਸੱਲੀ ਨਾਲ ਇੱਕ ਵਾਰੀ ਥਣ ਥੁਣ ਦੀ ਕੁਆਲਿਟੀ ਦਿਖਾ ਦਈਏ।
ਹਾਂਜੀ, ਬਹੁਤ ਵਧੀਆ ਚੁਆਈ ਚੁਈ ਬਹੁਤ ਵਧੀਆ।
ਛੇ ਸੱਤ ਕੁ ਦਿਨ ਹਜੇ ਸਮਾਂ ਲੈਂਦੀ ਹੈ। ਵੀਰ ਗੁਰਵਿੰਦਰ, ਥੋੜਾ ਜਿਹਾ ਇੱਧਰ ਨੂੰ ਕਰਕੇ ਦਿਖਾ ਦਈਏ। ਠੀਕ ਹੈ ਜੀ। ਸੋ ਹਵਾਨੇ ਲੇਵੇ ਦੀ ਕਾਫੀ ਸਾਫ ਸੁਥਰੀ ਹੈ ਕਰਮਾਂ ਵਾਲੀ। ਥਣ ਵੀ ਜਿਹੜਾ ਦੋਸਤੋ ਆਪਾਂ ਕਹਿ ਦਈਏ ਨਾ ਵੀ ਅਸਲ ਦੇ ਵਿੱਚ ਪੀੜ੍ਹੀ ਦੇ ਪਾਵਿਆਂ ਵਾਂਗੂ ਥਣ, ਕੱਲੀ ਕੱਲੀ ਨੁੱਕਰ, ਕੱਲੀ ਕੱਲੀ ਗੁੱਟ ਤੇ ਲੱਗਾ, ਉਹ ਗੱਲਬਾਤ ਆ। ਤੇ ਇੱਧਰੋਂ ਇੱਕ ਵਾਰੀ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ ਥੋੜੀ ਜਿਹੀ ਸ਼ੇਪ ਥਣ ਦੀ। ਲੰਬੇ ਥਣ ਆ, ਬਹੁਤ ਸੋਹਣੇ ਰੋਕ ਰੋਕ ਦਾ ਥਣ ਆ। ਠੀਕ ਹੈ ਜੀ। ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਆ ਮੋਸਟਲੀ, ਕਾਫੀ ਸੋਹਣਾ ਥਣ। ਸੋ ਆਰਡਰ ਕੁਆਲਿਟੀ ਕਾਫੀ ਚੰਗੀ ਆ, ਸੋਹਣਾ ਵਿਖਾਲਾ।
ਭਰਾ ਪੁੱਤ
ਠੀਕ ਆ। ਹਾਈਟ ਮੀਡੀਅਮ ਦੇ ਵਿੱਚ, ਜਿੱਦਾਂ ਆਪਾਂ ਇੱਕ ਨਾਰਮਲ ਪੰਜਾਬ ਵਾਲੀ ਜਰਸੀ ਵੇਖ ਲਈ ਤੇ ਇਹ ਵੇਖ ਲਈ, ਇੱਕ ਬਰਾਬਰ ਹੀ ਆ, ਓਡਾ ਕੱਦ ਕਾਠ ਹੈ ਇਸ ਬੈੜ ਦਾ। ਠੀਕ ਆ ਜੀ। ਤੇ ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਠੀਕ ਆ। ਤੇ ਠੰਡੀ ਧੀਰੀ ਆ, ਸੀਲ ਸਲਾਗਾ।
ਵਧੀਆ ਜੀ, ਵਧੀਆ
ਬਾਕੀ ਪੰਜ ਛੇ ਦਿਨ ਵੀਰ ਨੇ ਕਹੇ ਆ, ਜੇਕਰ ਇਹਨੇ ਦਿਨ ਲੈ ਜਾਂਦੀ ਆ ਦੋਸਤੋ ਤੇ ਸੋਹਣੀ ਉਮੀਦ ਕਰਦੇ ਆ ਹਵਾਨਾ ਲੇਵਾ ਹੋਰ ਸੋਹਣਾ ਭਰ ਲੂਗੀ। ਆਹ ਦੇਖੋ। ਬਾਕੀ ਵੀਰ ਗੁਰਵਿੰਦਰ, ਟਿੱਪਣ ਤੋਪਣ ਤਾਂ ਪੂਰੀ ਨਜ਼ਾਰਾ।
ਵਧੀਆ ਜੀ, ਵਧੀਆ, ਬਹੁਤ ਵਧੀਆ,
ਠੀਕ ਹੈ ਭਰਾ।
ਬਹੁਤ ਚੁਆਈ ਚੁਈ ਬਹੁਤ ਵਧੀਆ।
ਲਓ ਵੀ ਦੋਸਤੋ, ਆਹ ਕਰੋ ਚੈੱਕ, ਠੀਕ ਆ ਜੀ। ਸੋ ਤਿੱਪਣ ਵੀਰਾਂ ਦਾ ਵੀ ਪੂਰੀ ਤਸੱਲੀ ਆ, ਜਿੱਦਾਂ ਮਰਜ਼ੀ ਕੋਈ ਭਰਾ ਆਣ ਕੇ ਤਸੱਲੀ ਆਪਣੀ ਕਰੇ। ਆ ਲਓ ਜੀ, ਠੀਕ ਆ। ਸੋ ਬਹੁਤ ਖੂਬਸੂਰਤ ਕੁਆਲਿਟੀ ਹੈ ਦੋਸਤੋ, ਥਣ ਲੇਵੇ ਦੀ ਵੇਖੋ ਕੁਆਲਿਟੀ ਕਾਫੀ ਖੂਬਸੂਰਤ ਆ ਤੇ ਪੂਰੀ ਫੱਬ ਦੀ ਵੈੜ ਆ, ਠੀਕ ਆ ਜੀ। ਅੱਗੇ ਗਰਮੀ ਦੇ ਵਿੱਚ ਵੀ ਜਿੱਦਾਂ ਕਿ ਇੱਕ ਸ਼ੁਰੂਆਤ ਹੋ ਗਈ ਆ ਗਰਮੀ ਸੀਜ਼ਨ ਦੀ, ਉਹਦੇ ਵਿੱਚ ਵੀ ਇਹ ਵੈੜਾਂ ਜਿਹੜੀਆਂ ਦੋਸਤੋ ਬਿਲਕੁਲ ਚੱਲਣ ਵਾਲੀਆਂ ਵੈੜਾਂ ਨੇ, ਠੀਕ ਆ ਜੀ। ਨਾ ਗਰਮੀ ਮਨਾਓ ਮਨਾਉਣ ਵਾਲੀਆਂ ਨੇ, ਠੀਕ ਆ ਜੀ। ਧੁੱਪੇ ਛਾਵੇਂ ਦਾ ਵੀ ਇਹਨਾਂ ਨੂੰ ਕੋਈ ਜ਼ਿਆਦਾ ਬਾਹਲਾ ਫਰਕ ਨਹੀਂ ਪੈਂਦਾ। ਠੀਕ ਆ ਵੀਰ ਗੁਰਵਿੰਦਰ, ਹਾਂਜੀ ਲੈ ਚੱਲੀਏ।
ਓਕੇ
ਅੱਛਾ ਲੈ ਵੀ ਵੀਰ ਗੁਰਵਿੰਦਰ, ਕੀ ਡਿਮਾਂਡ ਕਰਦੇ ਪਏ ਆ?
ਵੀਰੇ, ਮੁੱਲ ਤਾਂ ਆਪਾਂ ਕਰਦੇ ਹਾਂ ਸੱਠ ਹਜ਼ਾਰ ਇਹਦਾ।
ਹਾਂਜੀ,
ਹਾਂਜੀ, ਤੇ ਕੋਈ ਨਹੀਂ ਕਰ ਲਾਂਗੇ ਮਾਨਤਾਨ।
ਸੱਠ ਦੇ ਵਿੱਚੋਂ।
ਹਾਂਜੀ, ਸੱਠ ਦੇ ਵਿੱਚ ਮਾਨਤਾਨ ਕਰਾਂਗੇ।
ਠੀਕ ਹੈ ਜੀ। ਲਓ ਵੀ ਭਰਾਵੋ, ਸੱਠ ਹਜ਼ਾਰ ਡਿਮਾਂਡ ਆ, ਸੱਠ ਹਜ਼ਾਰ ਮੁੱਲ ਆ, ਵਿੱਚੋਂ ਥੋੜਾ ਬਹੁਤਾ ਉੱਨੀ ਕੀ ਥੋੜਾ ਬਹੁਤਾ ਲੈਸ ਹੋ ਜਾਊਗਾ ਜਿਹੜਾ ਕੋਈ ਵੀਰ ਆਉਂਦਾ ਖਰੀਦਦਾਰ ਘਰੇ ਖਰੀਦਣ ਦੇ ਸਿਲਸਿਲੇ ਲਈ, ਤੇ ਥੋੜਾ ਬਹੁਤਾ ਮਾਨਤਾਨ ਤੁਸੀਂ ਕਰਾ ਲਿਓ ਜਿੰਨਾ ਵੀ ਹੋ ਸਕਦਾ, ਦੂਰ ਨੇੜੇ ਦਾ ਕੋਈ ਸਫ਼ਰ ਦਾ ਵੇਖਦੇ ਹੋਏ ਉਹ ਵਿੱਚੋਂ ਮਾਨਤਾਨ ਤੁਹਾਡਾ ਵੀਰ ਕਰ ਦੂਗਾ, ਠੀਕ ਆ। ਬਾਕੀ ਵੈੜ ਪੂਰੀ ਸਾਫ਼ ਸੁਥਰੀ ਆ, ਬਹੁਤ ਖੂਬਸੂਰਤ ਕੁਆਲਿਟੀ ਦੀ ਆ, ਤੇ ਕੋਈ ਵੀਰ ਆਊਗਾ ਤੇ ਛੱਡ ਕੇ ਨਹੀਂ ਜਾਂਦਾ। ਇਸ ਤੋਂ ਬਾਅਦ ਇੱਕ ਐਚ ਐਫ ਬਰੀਡ ਦੇ ਵਿੱਚ ਵੈੜ ਤੁਹਾਨੂੰ ਆਹ ਦਿਖਾ ਦਿੰਦੇ ਆ, ਸੂਈ ਸਵਾਈ ਆ, ਜਿਹੜਾ ਕੋਈ ਵੀਰ ਅੱਗੇ ਸੋਇਆ ਸੋਇਆ ਪਸ਼ੂ ਭਾਲਦਾ ਮੌਕੇ ਤੇ, ਉਹ ਤੁਸੀਂ ਇਸ ਵੈੜ ਨੂੰ ਬਿਲਕੁਲ ਜਿਹੜਾ ਇਸ ਵੈੜ ਨੂੰ ਹੱਥ ਪਾ ਸਕਦੇ ਜੀ। ਤੇ ਗੁਰਵਿੰਦਰ ਇਹਦਾ ਸੂਆ ਦੱਸ ਦਈਏ ਵੀਰੇ, ਤਾਂ ਕਿੰਨਵਾਂ ਸੂਆ?
ਇਹਦਾ ਵੀਰੇ ਪਹਿਲਾਂ ਹੀ ਆ ਸੂਆ ਜੀ, ਹਜੇ ਦੋਂਦੀ ਆ ਮੂੰਹ, ਦੋ ਦੰਦ ਆ ਜੀ।
ਪਹਿਲਣ ਵੱਛੀ ਆ। ਅੱਛਾ ਜੀ, ਦੋਂਦੀ ਵੱਛੀ ਆ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਆ ਵੀਰੇ ਸੂਈ ਨੂੰ, ਵੱਛਾ ਮਗਰ ਆ ਜੀ।
ਤੀਜਾ ਦਿਨ, ਮਗਰ ਬੱਚਾ।
ਹਾਂਜੀ, ਬੌਲਾ ਇਹਦੇ ਥੱਲੇ ਵੀਰ ਜੀ ਹੋਊਗਾ ਇਸ ਟਾਈਮ ਅਠਾਰਾਂ ਕਿਲੋ ਹੋਵੇਗਾ ਜੀ, ਸਤਾਰਾਂ ਮੰਨ ਕੇ ਚੱਲੋ ਤੁਸੀਂ, ਅਠਾਰਾਂ ਕਿਲੋ ਹੈਗਾ ਜੀ।
ਹੁਣ ਬੌਲੇ ਤੇ ਤਕਰੀਬਨ ਚੱਲਣ ਡਈ ਅਠਾਰਾਂ ਕਿੱਲੋ। ਲਓ ਜੀ, ਸੋ ਤੀਜਾ ਦਿਨ ਆ ਦੋਸਤੋ,
ਹਾਂਜੀ, ਖੱਟਾ ਬੌਲਾ ਜੀ, ਹਜੇ ਭਲਾਂ ਤੋਂ ਹਜੇ ਹੁੰਦੀ ਪਈ ਆ ਬਾਹਰ, ਹਜੇ ਭਲਾਂ ਭੁਲਾਂ ਹੈਗੀਆਂ ਵੱਛੀ ਨੂੰ।
ਤੀਜਾ ਦਿਨ ਆ ਦੋਸਤੋ। ਬਾਕੀ ਨਾਰਮਲ ਭਲੂਣ ਜਿਹੜੀ ਆ, ਭਲਾਂ ਭੁਲਾਂ ਨਾਰਮਲ ਹੈਗੀਆਂ, ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੀਆਂ।
ਹਾਂਜੀ,
ਬਾਕੀ ਪਹਿਲਾਂ ਨਹੀਂ, ਦੂਜਣ ਨਹੀਂ, ਤੀਜੇ ਨਹੀਂ, ਮਤਲਬ ਕਿ ਹਰ ਇੱਕ ਪਸ਼ੂ ਜਿਹੜਾ ਕਈ ਵਾਰ ਭਲਾ ਭੁਲਾ ਪਾ ਜਾਂਦਾ, ਠੀਕ ਆ, ਵਹਿੜਾਂ ਦੇ ਵਿੱਚ ਜੇਕਰ ਖਾਸ ਤੌਰ ਤੇ ਗੱਲ ਕਰ ਲਈਏ ਤੇ ਪਹਿਲਣ ਵੱਛੀ ਆ, ਦੋਂਦੀ ਆ। ਬਾਕੀ ਫੇਸ ਕੁਆਲਿਟੀ ਵੇਖੋ ਤੁਸੀਂ, ਬਿਲਕੁਲ ਸਟੇਟ ਪਟਾ, ਛੋਟੇ ਜਿਹੇ ਕੰਨ, ਕੱਦ ਕਾਠ ਫੁੱਲ ਆ। ਇੱਕ ਨਾਰਮਲ ਆਪਾਂ ਫਾਰਮਾਂ ਦੇ ਉੱਪਰ ਵਹਿੜਾਂ ਦੇਖਦੇ ਆ, ਓਡੇ ਕੱਦ ਕਾਠ ਦੇ ਵਿੱਚ ਆ ਤੇ ਡੱਬੀ ਵਹਿੜ ਆ, ਮਗਰ ਵੱਛਾ ਮੇਲ ਕਾਫ ਤੁਸੀਂ ਤੁਸੀਂ ਆ ਵੇਖ ਸਕਦੇ ਜੀ, ਠੀਕ ਆ ਜੀ। ਤੀਜੇ ਦਿਨ ਦੇ ਦੌਰਾਨ ਅੱਜ ਕੋਈ ਅਠਾਰਾਂ ਕਿਲੋ ਜਿਹੜਾ ਬੌਲੇ ਤੇ ਸ਼ੁਰੂਆਤ ਹੋਈ ਆ, ਸਟਾਰਟਿੰਗ ਹੋਈ ਆ, ਠੀਕ ਆ। ਸੋ ਕੱਦ ਵੱਡਾ ਥੋੜਾ ਜਿਹਾ, ਇੱਕ ਵਾਰੀ ਤੁਹਾਨੂੰ ਦੂਰੋਂ ਵੀ ਆਪਾਂ ਦਿਖਾ ਦਿੰਦੇ ਆ, ਥੋੜਾ ਜਿਹਾ ਹੋਰ ਚਾਰ ਕਦਮ ਪਿੱਛੋਂ ਦੂਰੀ ਤੋਂ ਦਿਖਾ ਦਿੰਦੇ ਆ ਵੀ ਫੁੱਲ ਵੱਡਾ ਕੱਦ ਆ। ਕੋਈ ਵੀਰ ਦੂਰੋਂ ਨੇੜਿਓਂ ਸੌਦਾ ਕਰਦਾ, ਇੱਕ ਆਈਡੀਆ ਮੰਨ ਕੇ ਤੁਸੀਂ ਸੌਦਾ ਕਰਿਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ। ਨਾਰਮਲ ਇੱਕ ਫਾਰਮ ਵਾਲੀਆਂ ਵੱਛੀਆਂ, ਫਾਰਮ ਵਾਲੀਆਂ ਵਹਿੜਾਂ ਆਪਾਂ ਦੇਖਦੇ ਆ।
ਤੇ ਬਾਕੀ ਗੁਰਵਿੰਦਰ ਵੀਰ ਚੋਣ ਚਣ ਕਿੱਦਾਂ?
ਬਹੁਤ ਵਧੀਆ ਜੀ।
ਠੀਕ ਹੈ ਜੀ,
ਇਤਰੇ ਭਲਾ ਬਹਿ ਜਾਓ, ਕੋਈ ਪ੍ਰੋਬਲਮ ਨਹੀਂ, ਭਲਾ ਝੂਠ ਨਾ ਪਾਓ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਇਸੇ ਤਰ੍ਹਾਂ ਵੀਰਾਂ ਦਾ ਵੀ ਬਹਿ ਕੇ ਕਿਸੇ ਤਰ੍ਹਾਂ ਦਾ ਕੋਈ ਜੂਟ ਬੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ, ਇਸੇ ਤਰ੍ਹਾਂ ਬਹਿ ਕੇ ਜਿਹੜੀ ਚਵਾਈ ਕਰ ਸਕਦੇ।
ਠੰਡੀ ਸੀਲ ਆ ਜੀ।
ਭਲਾ ਉਤਰਨ ਤੋਂ ਬਾਅਦ ਜਿਹੜਾ ਥਣ ਥੁਣ ਪੂਰਾ ਹੱਥੀ ਚਵਾਈ ਦਾ ਵੈਸੇ ਚਵਾਈ ਕਰਾ ਦੂ ਵੈਸੇ
ਹਾਂ, ਬਹੁਤ ਵਧੀਆ ਜੀ। ਹੁਣ ਵੀ ਵਧੀਆ ਹੱਥੀਂ ਚੋਨੇ ਆਪਾਂ, ਕਿਹੜਾ ਮਸ਼ੀਨ ਹੱਥੀਂ ਚੋਣਾ ਮੈਂ, ਕੋਈ ਗੱਲ ਵਧੀਆ ਚੋਇਆ ਜਾਂਦਾ।
ਆ? ਬਿਲਕੁਲ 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 ਜੀ ਬਿਲਕੁਲ। ਆ ਲਓ ਜੀ, ਥੋੜਾ ਜਿਹਾ ਇੱਕ ਵਾਰੀ ਨੇੜੇ ਤੋਂ ਦੋਸਤੋ ਦੇਖੋ, ਚੌਂ ਥਣਾਂ ਦੀ ਸਪੇਸ ਵਿਰਲ ਆ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ, ਠੀਕ ਆ। ਤੇ ਨਾਰਮਲ ਭਲਾ ਭਲਾ ਤੁਹਾਨੂੰ ਨਜ਼ਰ ਆਉਣਗੀਆਂ। ਉਹ ਉਤਰਨ ਤੋਂ ਬਾਅਦ ਜਿਹੜਾ ਦੋਸਤੋ ਥਣ ਥੁਣ ਦੀ ਵੈਸੇ ਵੀ ਜਿਹੜਾ ਵੀਰਾਂ ਦਾ ਵੀ ਹੱਥੀਂ ਚਵਾਈ ਕਰਦੇ ਆ, ਕੋਈ ਮਸ਼ੀਨੀ ਚਵਾਈ ਨਹੀਂ ਕਰਦੇਗੇ। ਫਿਲਹਾਲ ਤੁਸੀਂ ਵੇਖੋ ਥਣ ਥੁਣ ਦੀ ਕੁਆਲਿਟੀ, ਠੀਕ ਆ। ਤੇ ਅਠਾਰਾਂ ਕਿਲੋ ਸ਼ੁਰੂਆਤ ਹੋਈ ਆ ਹੁਣ ਬੋਲੇ ਤੇ ਅਠਾਰਾਂ ਕਿਲੋ। ਲੈ ਵੀਰ ਗੁਰਵਿੰਦਰ ਖੋਲ ਕੇ ਵੀ ਤੋਰ ਦਈਏ ਇੱਕ ਵਾਰੀ। ਲਓ ਜੀ, ਸੋ ਬਖਾਲਾ ਦੋਸਤੋ ਸੋਹਣਾ ਸੋਹਣੀ ਉਮੀਦ ਕਰ ਸਕਦੇ ਆ। ਵੱਛੀ ਜਿੱਦਾਂ ਕਿ ਪਹਿਲਾ ਸੂਆ ਸੂਈ ਆ, ਦੁੱਧ ਸੋਹਣਾ ਚਵਾਉਣਾ ਚਾਹੀਦਾ, ਕੋਈ ਚੰਗੀ ਸੇਵਾ ਕਰ ਲੂਗਾ ਤੇ ਦੁੱਧ ਸੇਵਾ ਦਾ।
ਹੁਣ ਤਾਂ ਇਹ ਟਾਈਮ ਥੋੜਾ ਆਇਆ ਵਾ, ਇਹ ਤਾਂ ਟਾਈਮ ਕੋਈ ਨਹੀਂ ਆਇਆ। ਬਹੁਤ ਵਧੀਆ ਬਣਦੀ ਥੱਲੇ।
ਮਾਰਨਿੰਗ ਸਵੇਰ ਚਵਾਈ ਕਰੀ ਜਾਂਦੀ ਥੋੜੀ ਬਹੁਤੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ,
ਪੂਰਾ ਬਣਦੀ ਥੱਲਿਓਂ।
ਆਹ ਲਓ ਜੀ, ਠੀਕ ਆ।
ਲੈ
ਹਾਂਜੀ, ਲੈ ਵੀਰ ਗੁਰਵਿੰਦਰ ਇੱਕ ਵਾਰੀ ਅੱਗੋਂ ਤੋਰ ਕੇ ਵਾਪਸ ਲੈ ਆਈਏ। ਹਾਂਜੀ, ਮੋੜ ਲਓ ਜੀ। ਵੱਛੀ ਵੀ ਦੋਸਤੋ ਵੱਛੀ ਆ, ਠੀਕ ਆ ਜੀ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਕਿ ਪੂਰੀ ਫਾਬਰਾ ਬਾ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਕਰਮ ਵਾਲੀ ਦਾ, ਡੱਬ ਡੁੱਬ ਵਿੱਚ ਉਸੇ ਤਰ੍ਹਾਂ, ਠੀਕ ਆ ਜੀ। ਤੇ ਬਲੈਕ ਡੱਬ ਆ। ਸੋ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਆਪਾਂ ਸਾਰੇ ਪਾਸਿਓਂ ਵੈਸੇ ਦਿਖਾਤੀ ਆ। ਆ ਲਓ, ਆ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਗੁਰਵਿੰਦਰ, ਕੀ ਕਰਦੇ ਆ ਮੁੱਲ ਵੀਰ ਇਸ ਵੈੜ ਦਾ?
ਮੁੱਲ ਤਾਂ ਵੀਰ ਇੱਕ ਪੰਦਰਾਂ ਕਰਦੇ ਆਂ ਦੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਅੱਛਾ ਜੀ,
ਹਾਂਜੀ, ਕੋਈ ਨਹੀਂ, ਮਾਨਤਾਨ ਕਰਾਂਗੇ ਜੇ ਕੋਈ ਵੀਰ ਪਾਊਗਾ ਤੇ।
ਠੀਕ ਹੈ ਜੀ, ਇੱਕ ਪੰਦਰਾਂ ਚੋਂ ਹੈ।
ਹਾਂਜੀ, ਕੋਈ ਇੱਕ ਪੰਦਰਾਂ ਹੀ ਮਾਨ।
ਲਓ ਵੀ, ਇੱਕ ਲੱਖ ਪੰਦਰਾਂ ਹਜ਼ਾਰ ਦੋਸਤੋ ਵੀਰਾਂ ਦਾ ਵੀ ਮੁੱਲ ਕਰਦੇ ਆ, ਡਿਮਾਂਡ ਕਰਦੇ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਕੋਈ ਵੀਰ ਸੰਪਰਕ ਕਰੇ, ਮਾਨਤਾਨ ਹੋ ਜਾਊਗਾ, ਠੀਕ ਹੈ ਜੀ, ਦੱਸੇ ਗਏ ਰੇਟ ਦੇ ਵਿੱਚੋਂ। ਬਾਕੀ ਵੈੜ ਵੀ ਚੰਗੀ ਆ, ਕੱਦ ਕਾਠ ਵੱਡਾ ਹੈ ਵੀ।
ਵੈੜ ਇਹ ਮਾਲਕ ਸੁੱਖ ਰੱਖੇ ਵੀਹ ਤੋਂ ਪਲੱਸ ਹੀ ਕਰੂਗੀ, ਕਿਉਂਕਿ ਇਹਦੀ ਜਿਹੜੀ ਮਦਰ ਹੈ ਨਾ ਉਹ ਚਾਲੀ ਲੀਟਰ ਦੁੱਧ ਦਿੰਦੀ ਆ।
ਹਾਂ ਹਾਂ ਹਾਂਜੀ ਹਾਂਜੀ ਠੀਕ ਹੈ, ਠੀਕ
ਜੇ ਕਿਸੇ ਨੇ ਵੇਖਣੀ ਆਪਾਂ ਵਿਖਾ ਵੀ ਲਿਆਵਾਂਗੇ ਜਿੱਥੋਂ ਲੈ ਕੇ ਆਂਦੀ ਆ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਹ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਦੋਸਤੋ, ਇਹ ਵੱਛੀ ਆ ਵੀਰ ਦੇ ਕੋਲ, ਠੀਕ ਆ ਜੀ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਨਵੀਂ ਵੱਛੀ ਆ। ਕੋਈ ਵੀਰ ਅੱਗੇ ਫਾਰਮ ਤੇ ਪਾਉਣਾ ਚਾਹੁੰਦਾ ਤਾਂ ਤੁਸੀਂ ਜ਼ਰੂਰ ਜਿਹੜਾ ਆਪਣਾ ਡਿਸੀਜਨ ਲੈ ਸਕਦੇ ਜੇ, ਵੱਛੀ ਛੱਡਣ ਵਾਲੀ ਨਹੀਂ ਗੀ। ਬਾਕੀ ਜਿਹੜਾ ਵੀਰ ਅੱਗੇ ਫਾਰਮ ਜਾਂ ਸਮਾਲ ਫਾਰਮ ਜਾਂ ਇੱਕ ਸ਼ੁਰੂਆਤ ਕਰਨੀ ਚਾਹੁੰਦਾ, ਫਾਰਮ ਦੇ ਉੱਪਰ ਪਸ਼ੂ ਚੰਗੇ ਪਾਉਣਾ ਚਾਹੁੰਦਾ, ਤਾਂ ਤੁਸੀਂ ਇਹ ਸਿਲੈਕਟ ਕਰ ਸਕਦੇ ਜੇ, ਠੀਕ ਆ, ਵੱਛੀ ਚੰਗੀ ਆ। ਤੇ ਗੁਰਵਿੰਦਰ, ਇਹ ਪਸ਼ੂ ਸੀ ਅੱਜ ਆਪਣੇ ਕੋਲ ਵੀਰ?
ਹਾਂਜੀ, ਇਹ ਦੋ ਸੀ, ਆਉਣੀਆਂ ਮੱਝਾਂ ਸਵੇਰੇ ਆਉਣੀਆਂ ਵਾ ਚਾਰ ਪੰਜ ਹੈਗੀਆਂ ਜੀ।
ਠੀਕ ਆ ਜੀ। ਤੇ ਨੰਬਰ ਕਰ ਦਈਏ ਸਾਂਝੇ?
ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਸੌ ਬਵੰਜਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਭਰਾ,
ਹਾਂਜੀ, ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਬਵੰਜਾ।
ਠੀਕ ਹੈ ਜੀ। ਤੇ ਪਸ਼ੂ ਐਸੇ ਆਉਂਦੇ ਰਹਿਣਗੇ, ਕੱਲ ਨੂੰ ਮੱਝਾਂ ਮੁੱਝਾਂ ਆ ਰਹੀਆਂ ਨੇ?
ਹਾਂਜੀ, ਆ ਰਹੀਆਂ ਜੀ ਕੱਲ ਨੂੰ ਮੱਝਾਂ ਹੋਰ ਵੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਉਹਨਾਂ ਪਸ਼ੂਆਂ ਦੀ ਤੁਸੀਂ ਡਿਟੇਲ ਲੈ ਸਕਦੇ ਜੇ ਵੀਰ ਗੁਰਵਿੰਦਰ ਤੋਂ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।